ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਮਾਰੂ ਮਹੱਲਾ ਪੰਜਵਾਂ। ਤਜ ਆਪ ਬਿਨਸੀ ਤਾਪ, ਰੇਣ ਸਾਧੂ ਥੀਓ। ਤਿਸੈ ਪ੍ਰਾਪਤ ਨਾਮ ਤੇਰਾ, ਕਰ ਕਿਰਪਾ ਜਿਸ ਦੀਓ। ਤਜ ਆਪ ਬਿਨਸੀ ਤਾਪ, ਰੇਣ ਸਾਧੂ ਥੀਓ। ਤਿਸੈ ਪ੍ਰਾਪਤ ਨਾਮ ਤੇਰਾ, ਕਰ ਕਿਰਪਾ ਜਿਸ ਦੀਓ। ਮੇਰੇ ਮਨ ਨਾਮ ਅੰਮ੍ਰਿਤ ਪੀਓ, ਆਨ ਸਾਦ ਵਿਸਾਰ ਹੋਛੇ, ਅਮਰ ਜੁਗ ਜੁਗ ਜੀਓ। ਰਹਾਉ। ਨਾਮ ਇਕ ਰਸ ਰੰਗ ਨਾਮਾ, ਨਾਮ ਲਾਗੀ ਲਿਓ।
ਮੀਤ ਸਾਜਣ ਸਖਾ ਬੰਧਪ, ਹਰ ਏਕ ਨਾਨਕ ਕੀਓ। ਨਾਮ ਇਕ ਰਸ ਰੰਗ ਨਾਮਾ, ਨਾਮ ਲਾਗੀ ਲਿਓ। ਮੀਤ ਸਾਜਣ ਸਖਾ ਬੰਧਪ, ਹਰ ਏਕ ਨਾਨਕ ਕੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਾਹਿਬੇ ਕਮਾਲ ਵਾਲੀਏ ਕੁਲ ਆਲਮ, ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਨੇ ਰਹਿਮਤਾਂ ਬਖਸ਼ਿਸ਼ਾਂ ਕੀਤੀਆਂ, ਅੰਮ੍ਰਿਤ ਵੇਲੇ ਤੋਂ ਖੁੱਲ੍ਹੇ ਦਰਸ਼ਨ ਦਿਦਾਰੇ ਦੇ ਕੇ ਨਿਹਾਲ ਕੀਤਾ। ਸਤਿਗੁਰੂ ਜੀ ਦੀ ਕਿਰਪਾ ਦਾ ਸਦਕਾ ਨਿਤਨੇਮ ਬਾਣੀਆਂ ਦੇ ਜਾਪ, ਆਸਾ ਕੀ ਵਾਰ ਦੇ ਕੀਰਤਨ ਆਪ ਜੀ ਨੇ ਪਿਆਰ ਸਤਿਕਾਰ ਦੇ ਨਾਲ ਸਰਵਣ ਕੀਤੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੀ ਲੜੀਵਾਰ ਕਥਾ ਦੇ ਤਹਿਤ ਅੱਜ ਦਾ ਪਾਵਨ ਸ਼ਬਦ ਮਾਰੂ ਰਾਗ ਦੇ ਅੰਦਰ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਜੀ ਦੇ ਪਾਵਨ ਅੰਗ 1007 ਤੇ ਸੁਭਾਈਮਾਨ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਸ਼ਬਦ ਦੇ ਵਿੱਚ ਕਿਰਪਾ ਕਰਦੇ ਨੇ। ਤਜ ਆਪ ਬਿਨਸੀ ਤਾਪ, ਰੇਣ ਸਾਧੂ ਥੀਓ। ਤਜ ਆਪ, ਆਪਣੇ ਆਪੇ ਨੂੰ ਛੱਡ ਦੇ। ਸਭ ਤੋਂ ਔਖਾ ਹੈ ਆਪਣੇ ਆਪੇ ਨੂੰ ਛੱਡਣਾ।
ਮੈਂ ਮੇਰੀ ਦੀ ਭਾਵਨਾ ਨੂੰ ਮਿਟਾਉਣਾ। ਪਾਵਨ ਬਾਣੀ ਦੇ ਬਚਨ ਨੇ, ਖੁਦੀ ਮਿਟੀ ਤਬ ਸੁਖ ਭਏ, ਮਨ ਤਨ ਭਏ ਅਰੋਗ। ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੇ ਜੋਗ। ਜਦੋਂ ਖੁਦੀ ਮਿਟ ਜਾਂਦੀ ਹੈ, ਮੈਂ ਮੇਰੀ ਮਿਟ ਜਾਂਦੀ ਹੈ, ਆਪਾ ਭਾਵ ਖਤਮ ਹੋ ਜਾਂਦਾ। ਖੁਦੀ ਮਿਟੀ ਤਬ ਸੁਖ ਭਏ। ਸਤਿਗੁਰੂ ਜੀ ਕਹਿੰਦੇ ਫਿਰ ਜੀਵਨ ਦੇ ਵਿੱਚ ਸਾਰੇ ਸੁੱਖ ਆਨੰਦ ਨੇ। ਜਿਵੇਂ ਇੱਕ ਵਿਦਵਾਨ ਦੇ ਆਪਾਂ ਕਈ ਵਾਰ ਇਹ ਬਚਨ ਸਰਵਣ ਕਰਦੇ ਹਾਂ, ਮਿਟਾ ਦੇ ਆਪਣੀ ਹਸਤੀ ਕੋ ਅਗਰ ਕਿਛ ਮਰਤਬਾ ਚਾਹਤਾ ਹੈ ਜ਼ਿੰਦਗੀ ਮੇਂ, ਕਿ ਦਾਨਾ ਖਾਕ ਮੇਂ ਮਿਲਕਰ ਗੁਲੇ ਗੁਲਜ਼ਾਰ ਹੋਤਾ ਹੈ। ਇੱਕ ਬੀਜ ਆਪਣੀ ਹਸਤੀ ਨੂੰ ਮਿਟਾ ਦਿੰਦਾ, ਫਿਰ ਉਹ ਇੱਕ ਬਹੁਤ ਵੱਡਾ ਦਰਖਤ ਬਣ ਜਾਂਦਾ। ਸਤਿਗੁਰੂ ਜੀ ਨੇ ਪਾਵਨ ਬਾਣੀ ਵਿੱਚ ਬੜੇ ਥਾਵਾਂ ਤੇ ਸਮਝਾਇਆ, ਮੇਰੀ ਮੈਂ ਮੇਰੀ ਦੀ ਭਾਵਨਾ ਨੂੰ ਖਤਮ ਕਰ। ਸਤਿਗੁਰੂ ਜੀ ਕਹਿੰਦੇ ਤਜ ਆਪ ਬਿਨਸੀ ਤਾਪ। ਤਾਪ ਦੇ ਅਰਥ ਨੇ ਕਲਾ ਕਲੇਸ਼, ਬਿਨਸੀ ਦੇ ਅਰਥ ਨੇ ਬਿਨਸ ਜਾਣੇ, ਖਤਮ ਹੋ ਜਾਣੇ। ਹਰ ਕੋਈ ਚਾਹੁੰਦਾ ਵੀ ਮੇਰੇ ਜੀਵਨ ਦੇ ਵਿੱਚ ਕੋਈ ਕਲਾ ਕਲੇਸ਼ ਨਾ ਹੋਵੇ, ਪਰਿਵਾਰ ਦੇ ਅੰਦਰ ਕਲਾ ਕਲੇਸ਼ ਨਾ ਹੋਵੇ। ਤੇ ਸਤਿਗੁਰੂ ਜੀ ਸਾਨੂੰ ਤਰੀਕਾ ਦੱਸਦੇ ਨੇ, ਢੰਗ ਦੱਸਦੇ ਨੇ। ਕਹਿੰਦੇ ਜੇ ਕਲਾ ਕਲੇਸ਼ ਨੂੰ ਖਤਮ ਕਰਨਾ, ਜੇ ਤਾਪ ਨੂੰ ਖਤਮ ਕਰਨਾ, ਸਭ ਤੋਂ ਪਹਿਲਾਂ ਆਪਣੇ ਆਪੇ ਨੂੰ ਛੱਡ। ਰੇਣ ਸਾਧੂ ਥੀਓ। ਸਾਧੂ ਦੇ ਇੱਥੇ ਅਰਥ ਨੇ ਗੁਰੂ। ਰੇਣ ਚਰਨ ਧੂੜ, ਗੁਰੂ ਦੇ ਕੋਲ ਆ, ਸਤ ਸੰਗਤ ਦੇ ਵਿੱਚ ਬਹਿ, ਗੁਰੂ ਦੀ ਚਰਨ ਧੂੜ ਮੱਥੇ ਨੂੰ ਲਾ, ਆਪਣੇ ਆਪੇ ਨੂੰ ਛੱਡ ਦੇ। ਜੇ ਆਪਾਂ ਆਪਣੇ ਜੀਵਨ ਦੇ ਵਿੱਚ ਨਜ਼ਰ ਮਾਰੀਏ ਜਾਂ ਪਰਿਵਾਰ ਵਿੱਚ ਮਾਰੀਏ, ਸਮਾਜ ਦੇ ਵਿੱਚ ਨਜ਼ਰ ਮਾਰੀਏ, ਕਲਾ ਕਲੇਸ਼ ਜਾਂ ਕੋਈ ਵਾਦ ਵਿਵਾਦ ਦਾ ਸਭ ਤੋਂ ਵੱਡਾ ਕਾਰਨ ਹੈ ਆਪਾ ਭਾਵ। ਜੇ ਆਪਾ ਭਾਵ ਮਿਟ ਜਾਵੇ ਤੇ ਕੋਈ ਕਲਾ ਕਲੇਸ਼ ਨਹੀਂ, ਕੋਈ ਝਗੜਾ ਨਹੀਂ, ਕੋਈ ਵਾਦ ਵਿਵਾਦ ਨਹੀਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਨੁਕਤਾ ਦੱਸਦੇ ਨੇ, ਢੰਗ ਦੱਸਦੇ ਨੇ। ਸਤਿਗੁਰੂ ਜੀ ਕਹਿੰਦੇ ਇਹ ਤਰੀਕਾ ਹੈ, ਇਹ ਢੰਗ ਹੈ, ਰੇਣ ਸਾਧੂ ਥੀਓ।
ਤਿਸੈ ਪ੍ਰਾਪਤ ਨਾਮ ਤੇਰਾ ਕਰ ਕਿਰਪਾ ਜਿਸ ਦੀਓ। ਜਿਹਦੇ ਤੇ ਤੇਰੀ ਰਹਿਮਤ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ, ਉਹ ਫਿਰ ਤੇਰੇ ਨਾਮ ਦੇ ਨਾਲ ਜੁੜਦਾ, ਤੇਰੇ ਗੁਣਾਂ ਨੂੰ ਜੀਵਨ ਵਿੱਚ ਧਾਰਨ ਕਰਦਾ। ਉਹਨੂੰ ਤੂੰ ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਦਿੰਨਾ, ਉਹਨੂੰ ਆਪਣੇ ਨਾਲ ਜੋੜ ਲੈਣਾ, ਬਖਸ਼ਿਸ਼ ਕਰ ਦਿੰਨਾ। ਉਹ ਫਿਰ ਇਹ ਕਹਿੰਦਾ, ਅਬ ਤੋ ਜਾਏ ਚੜੇ ਸਿੰਘਾਸਨ ਮਿਲਹਿ ਸਾਰੰਗ ਪਾਣੀ, RAM ਕਬੀਰਾ ਏਕ ਭਏ ਹੈ ਕੋਈ ਨਾ ਸਕੇ ਪਛਾਣੀ। ਹੁਣ ਕਹਿੰਦੇ ਉਹ ਪਰਮਾਤਮਾ ਦੇ ਗੁਣ ਗਾ ਗਾ ਕੇ ਉਹਦੇ ਨਾਮ ਨਾਲ ਜੁੜ ਕੇ ਉਹਦਾ ਰੂਪ ਬਣ ਗਿਆ। ਫਿਰ ਆਪਾਂ ਬਚਨ ਸਰਵਣ ਕਰਦੇ ਹਾਂ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨ ਹੂੰ, ਜਬ ਆਪਾ ਪਰ ਕਾ ਮਿਟ ਗਿਓ ਜਤ ਦੇਖੂੰ ਤਤ ਤੂੰ। ਜਦੋਂ ਆਪਾ ਮਿਟ ਗਿਆ ਫਿਰ ਜਿੱਧਰ ਵੀ ਨਜ਼ਰ ਮਾਰਦਾ ਤੂੰ ਹੀ ਨਜ਼ਰ ਆਉਣਾ। ਤੇ ਸਤਿਗੁਰੂ ਜੀ ਕਹਿੰਦੇ, ਤਿਸੇ ਪ੍ਰਾਪਤ ਨਾਮ ਤੇਰਾ ਕਰ ਕਿਰਪਾ ਜਿਸ ਦੀਓ। ਜਿਹਦੇ ਨੂੰ ਕਿਰਪਾ ਕਰਕੇ ਤੂੰ ਨਾਮ ਦੀ ਦਾਤ ਦੇਨਾ, ਉਹ ਤੇਰੇ ਨਾਮ ਨਾਲ ਜੁੜਦਾ, ਤੇਰੇ ਗੁਣਾਂ ਨੂੰ ਗਾਉਂਦਾ। ਮੇਰੇ ਮਨ ਨਾਮ ਅੰਮ੍ਰਿਤ ਪੀਓ। ਰਹਾਉ ਦੀਆਂ ਜੋ ਪੰਕਤੀਆਂ ਨੇ ਜਿਨ੍ਹਾਂ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਨ ਨੂੰ ਸੰਬੋਧਨ ਕਰਦੇ ਨੇ, ਕਿਉਂਕਿ ਪਿੱਛੇ ਆਪਾਂ ਜਿੰਨੇ ਵੀ ਸ਼ਬਦ ਸਰਵਣ ਕਰ ਰਹੇ ਹਾਂ ਇਹ ਸ਼ਬਦਾਂ ਦੀ ਲੜੀ ਚੱਲਦੀ ਹੈ ਤੇ ਉਸੇ ਦੇ ਤਹਿਤ ਸਤਿਗੁਰੂ ਜੀ ਕਹਿੰਦੇ, ਮੇਰੇ ਮਨ, ਹੇ ਮੇਰੇ ਮਨ, ਨਾਮ ਅੰਮ੍ਰਿਤ ਪੀਓ, ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਪੀ। ਆਨ ਸਾਦ ਵਿਸਾਰ ਹੋਚੇ ਅਮਰ ਜੁਗ ਜੁਗ ਜੀਓ। ਆਨ ਸਾਦ ਕਹਿੰਦੇ ਜਿਹੜੇ ਦੂਜੇ ਸਵਾਦ ਨੇ, ਜਿਹੜੇ ਨਾਮ ਅੰਮ੍ਰਿਤ ਤੋਂ ਬਿਨਾਂ ਦੁਨਿਆਵੀ ਪਦਾਰਥਾਂ ਦੇ ਰਸ ਕਸ ਨੇ, ਸਵਾਦ ਨੇ, ਵਿਸਾਰ ਹੋਛੇ, ਕਹਿੰਦੇ ਸਾਰੇ ਹੋਛੇ ਨੇ, ਥੋੜੇ ਚਿਰ ਵਾਸਤੇ ਨੇ। ਹੋਛੇ ਦੇ ਅਰਥ ਨੇ ਜਿਹੜੇ ਕੁਝ ਸਮੇਂ ਵਾਸਤੇ ਹੋਣ, ਇਹਨਾਂ ਨੂੰ ਵਿਸਾਰ ਦੇ ਅਮਰ ਜੁਗ ਜੁਗ ਜੀਓ। ਅਮਰ ਜਿਹੜਾ ਸ਼ਬਦ ਹੈ ਇਹ ਆਪਾਂ ਜਪਜੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ, ਅਸੰਖ ਅਮਰ ਕਰ ਜਾਹੇ ਜੋਰ। ਉੱਥੇ ਅਮਰ ਦੇ ਅਰਥ ਨੇ ਹੁਕਮ ਤੇ ਇੱਥੇ ਅਮਰ ਦੇ ਅਰਥ ਨੇ ਅਮਰ। ਸ਼ਬਦ ਹੈ ਮਰ, ਮਰ ਤੋਂ ਭਾਵ ਮਰਨਾ, ਅੱਗੇ ਐੜਾ ਲੱਗ ਗਿਆ ਜਿਹੜਾ ਮਰਦਾ ਨਹੀਂ, ਅਮਰ। ਜੁਗ ਜੁਗ ਜੀਓ, ਜੁਗ ਜੁਗ ਤੋਂ ਭਾਵ ਹਰ ਸਮੇਂ, ਜਿਵੇਂ ਆਮ ਤੌਰ ਤੇ ਬਜ਼ੁਰਗ ਅਸੀਸ ਦਿੰਦੇ ਵੀ ਇਹ ਸ਼ਬਦ ਵਰਤਦੇ ਸਨ ਵੀ ਤੂੰ ਜੁਗ ਜੁਗ ਜੀਵੇਂ, ਤੇ ਸਤਿਗੁਰੂ ਜੀ ਵੀ ਸਾਨੂੰ ਅਸੀਸ ਦਿੰਦੇ ਨੇ, ਕਹਿੰਦੇ ਜੇ ਇਹਨਾਂ ਪਦਾਰਥਾਂ ਨੂੰ ਛੱਡ ਦੇਂਗਾ, ਹੋਛੇ ਪਦਾਰਥਾਂ ਨੂੰ ਛੱਡ ਕੇ ਆਪੇ ਭਰਮ ਨੂੰ ਮਿਟਾ ਦੇਵੇਂਗਾ, ਮੇਰੇ ਮਨ ਜੇ ਨਾਮ ਅੰਮ੍ਰਿਤ ਨੂੰ ਪੀਵੇਂਗਾ ਤੇ ਫਿਰ ਜੁਗ ਜੁਗ ਜੀਵੇਂਗਾ। ਅਮਰ ਜੁਗ ਜੁਗ ਜੀਓ। ਤੇ ਜਿਨ੍ਹਾਂ ਨੇ ਵੀ ਨਾਮ ਅੰਮ੍ਰਿਤ ਪੀਤਾ, ਜਿਹੜੇ ਵੀ ਗੁਰੂ ਦੇ ਨਾਲ ਜੁੜ ਗਏ, ਗੁਰੂ ਦੇ ਚਰਨ ਧੂੜ ਨੂੰ ਮੱਥੇ ਤੇ ਲਾਇਆ, ਇਤਿਹਾਸ ਦੇ ਵਿੱਚ ਅੱਜ ਵੀ ਉਹ ਅਮਰ ਨੇ ਤੇ ਜੁਗ ਜੁਗ ਜੀਂਦੇ ਨੇ। ਅੱਜ ਇੱਕ ਐਸਾ ਹੀ ਇਤਿਹਾਸਕ ਦਿਨ ਹੈ। ਅੱਜ ਦੇ ਦਿਨ ਬਾਬਾ ਬੰਦਾ ਸਿੰਘ ਜੀ ਬਹਾਦਰ, ਉਹਨਾਂ ਨੇ ਸਰਹੰਦ ਫਤਿਹ ਕੀਤੀ। ਅੱਜ ਸਰਹੰਦ ਫਤਿਹ ਦਿਵਸ ਹੈ। ਜਦੋਂ ਅਸੀਂ ਇਤਿਹਾਸ ਪੜ੍ਹਾਂਗੇ, ਹੁਣ ਬਾਬਾ ਬੰਦਾ ਸਿੰਘ ਜੀ ਬਹਾਦਰ, ਬਚਪਨ ਦਾ ਨਾਮ ਲਛਮਣ ਦੇਵ ਹੈ ਤੇ ਉਹਨਾਂ ਦਾ ਜੋ ਇਲਾਕਾ ਹੈ ਪੁੰਛ ਦੇ ਇਲਾਕੇ ਦੇ ਅੰਦਰ ਰਜੌਰੀ, ਇਹਨਾਂ ਨਗਰਾਂ ਦੇ ਅੰਦਰ ਉਹਨਾਂ ਦਾ ਜਨਮ ਹੋਇਆ 1670 ਈਸਵੀ ਦੇ ਅੰਦਰ। ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਵੇਂ ਉਹਨਾਂ ਦਾ ਪਿਤਾ ਪੁਰਖੀ ਕੰਮ ਸੀ ਖੇਤੀਬਾੜੀ ਦਾ, ਜਾਂ ਫਿਰ ਜੋ ਉਹਨਾਂ ਨੇ ਸਿੱਖਿਆ ਤੀਰ ਕਮਾਨ, ਘੋੜ ਸਵਾਰੀ, ਸ਼ਸਤਰਾਂ ਦੀ ਵਿਦਿਆ ਬਚਪਨ ਤੋਂ ਪ੍ਰਾਪਤ ਕੀਤੀ। ਸ਼ਿਕਾਰ ਖੇਡਣ ਜਾਂਦੇ ਨੇ। ਅਜੇ ਥੋੜ੍ਹੀ ਉਮਰ ਦੇ ਨੇ, ਅਜੇ ਬਹੁਤ ਵੱਡੀ ਉਮਰ ਨਹੀਂ। ਉਸ ਸਮੇਂ ਜਦੋਂ ਸ਼ਿਕਾਰ ਖੇਡਣ ਜਾਂਦੇ ਨੇ ਤੇ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ ਵੀ ਇੱਕ ਦਿਨ ਇੱਕ ਹਿਰਨ ਦਾ ਸ਼ਿਕਾਰ ਕੀਤਾ। ਜਦੋਂ ਉਹ ਹਿਰਨ ਦਾ ਸ਼ਿਕਾਰ ਕੀਤਾ, ਹਿਰਨ ਨੂੰ ਮਾਰਿਆ, ਪੇਟ ਨੂੰ ਚੀਰਦੇ ਨੇ, ਅੱਖਾਂ ਦੇ ਸਾਹਮਣੇ ਤੜਪ ਤੜਪ ਕੇ ਹਿਰਨ ਦੇ ਬੱਚੇ ਅਤੇ ਉਹ ਹਿਰਨ ਮੌਤ ਦੇ ਘਾਟ ਉਤਰ ਜਾਂਦੇ ਨੇ ਤੇ ਮਨ ਤੇ ਬੜਾ ਅਸਰ ਹੋਇਆ। ਇੰਨਾ ਕੁ ਅਸਰ ਹੋਇਆ ਵੀ ਆਪਣੇ ਤੀਰ ਕਮਾਨ ਨੂੰ ਸੁੱਟਿਆ, ਸ਼ਸਤਰਾਂ ਨੂੰ ਰੱਖ ਦਿੱਤਾ, ਘਰ ਨੂੰ ਛੱਡ ਦਿੱਤਾ। ਅਕਸਰ ਸਾਧੂ ਮਹਾਤਮਾ ਇਹਨਾਂ ਇਲਾਕਿਆਂ ਦੇ ਵਿੱਚ ਜਾਂਦੇ ਸਨ, ਪਹਾੜੀ ਇਲਾਕਾ ਸੀ। ਫਿਰ ਉਹਨਾਂ ਨੇ ਕਈਆਂ ਨੂੰ ਆਪਣਾ ਗੁਰੂ ਧਾਰਨ ਕੀਤਾ। ਕਦੇ ਔਗੜ ਨਾਥ ਦੇ ਕੋਲ ਜਾਂਦੇ ਨੇ, ਇਸ ਤਰ੍ਹਾਂ ਦੇ ਕਈ ਗੁਰੂ ਧਾਰਨ ਕਰਦੇ ਨੇ, ਤਿੰਨਾਂ ਦਾ ਜ਼ਿਕਰ ਮਿਲਦਾ। ਅਖੀਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਦੋਂ ਇਸ ਇਲਾਕੇ ਦੇ ਵਿੱਚ ਜਾਂਦੇ ਨੇ, ਨਾਂਦੇੜ ਦੀ ਧਰਤੀ ਤੇ, ਜਿੱਥੇ ਬਾਬਾ ਬੰਦਾ ਸਿੰਘ ਜੀ ਬਹਾਦਰ ਉਸ ਸਮੇਂ ਮਾਧੋ ਦਾਸ ਬੈਰਾਗੀ ਦੇ ਰੂਪ ਦੇ ਅੰਦਰ ਇੱਕ ਡੇਰਾ ਬਣਾਇਆ।
ਤੇ ਉਸ ਡੇਰੇ ਦੇ ਅੰਦਰ ਬਹੁਤ ਸਾਰੇ ਉਹਨਾਂ ਦੇ ਚੇਲੇ ਨੇ, ਡੇਰੇ ਦੇ ਅੰਦਰ ਆਪਣਾ ਜੀਵਨ ਬਸਰ ਕਰਦੇ ਨੇ, ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਸ ਇਲਾਕੇ ਦੇ ਵਿੱਚ ਪਹੁੰਚਦੇ ਨੇ। ਜਦੋਂ ਸਤਿਗੁਰੂ ਜੀ ਇਸ ਡੇਰੇ ਵਿੱਚ ਗਏ, ਜਿਵੇਂ ਆਪਾਂ ਸਾਰਾ ਇਤਿਹਾਸ ਸਰਵਣ ਕੀਤਾ, ਸਤਿਗੁਰੂ ਜੀ ਪਲੰਘ ਦੇ ਉੱਤੇ ਜਾ ਕੇ ਚੌਂਕੜਾ ਮਾਰ ਕੇ ਬਹਿ ਜਾਂਦੇ ਨੇ ਤੇ ਮਾਧੋ ਦਾਸ ਨੂੰ ਜਦੋਂ ਜਾ ਕੇ ਉਹਦੇ ਸੇਵਕਾਂ ਨੇ ਦੱਸਿਆ ਵੀ ਸਾਡੇ ਡੇਰੇ ਦੇ ਅੰਦਰ ਕੋਈ ਚੱਲ ਕੇ ਆਇਆ, ਬਹੁਤ ਸਾਰੇ ਉਹਨਾਂ ਦੇ ਨਾਲ ਸਿੱਖ ਨੇ, ਘੋੜਿਆਂ ਤੇ ਸਵਾਰ ਨੇ, ਸ਼ਸਤਰ ਧਾਰੇ ਹੋਏ ਨੇ, ਕਲਗੀ ਸਜਾਈ ਹੈ। ਮਾਧੋ ਦਾਸ ਬੈਰਾਗੀ ਬੜੀ ਜਲਦੀ ਨਾਲ ਆਪਣੇ ਡੇਰੇ ਵਿੱਚ ਪਹੁੰਚਦਾ ਤੇ ਜਿਵੇਂ ਉਹ ਕਈ ਵਾਰ ਦੂਜੇ ਸਾਧੂਆਂ ਦੇ ਨਾਲ ਕਰਦਾ ਸੀ ਆਪਣਾ ਪ੍ਰਭਾਵ ਪਾਉਣ ਵਾਸਤੇ, ਇਸੇ ਤਰ੍ਹਾਂ ਉਹਨੇ ਯਤਨ ਕੀਤੇ ਪਲੰਘ ਨੂੰ ਪਲਟ ਦੇਣਾ ਰਿੱਧੀਆਂ ਸਿੱਧੀਆਂ ਦੇ ਨਾਲ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਜਾ ਦਰਸ਼ਨ ਕਰਦਾ, ਇਸ ਤਰ੍ਹਾਂ ਦੇ ਦਰਸ਼ਨ ਉਹਨੇ ਯਤਨ ਕੀਤੇ। ਅਖੀਰ ਉਹ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਬਹਿ ਗਿਆ ਤੇ ਸਤਿਗੁਰੂ ਜੀ ਨੂੰ ਪੁੱਛਦਾ, ਜਿਵੇਂ ਸਵਾਲ ਜਵਾਬ ਹੋਏ ਵੀ ਤੁਸੀਂ ਕੌਣ ਹੋ? ਸਤਿਗੁਰੂ ਜੀ ਕਹਿੰਦੇ ਤੂੰ ਜਾਣਦਾ ਹੈ, ਤੂੰ ਆਪਣੇ ਮਨ ਨੂੰ ਪੁੱਛ। ਤੇ ਫਿਰ ਕਹਿੰਦਾ ਵੀ ਤੁਸੀਂ ਗੁਰੂ ਗੋਬਿੰਦ ਸਿੰਘ ਹੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਸਵਾਲ ਜਵਾਬ ਹੋਏ। ਕਹਿੰਦਾ ਸੱਚੇ ਪਾਤਸ਼ਾਹ ਮੈਂ ਤੁਹਾਡਾ ਬੰਦਾ ਹਾਂ। ਸਤਿਗੁਰੂ ਜੀ ਨੇ ਫਿਰ ਸਾਰਾ ਜਿੰਨਾ ਵੀ ਪੰਜਾਬ ਦੀ ਧਰਤੀ ਤੇ ਇਤਿਹਾਸ ਜੋ ਪਿਛਲੇ ਸਮੇਂ ਦੇ ਦੌਰਾਨ ਜ਼ੁਲਮ ਹੋਇਆ ਉਹ ਸਾਰਾ ਦੱਸਿਆ। ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਦੱਸਦੇ ਨੇ, ਫਿਰ ਖੰਡੇ ਬਾਟੇ ਕੀ ਪੌਲ ਛਕਾਈ। ਮਾਧੋ ਦਾਸ ਬੈਰਾਗੀ ਤੋਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਦਾ ਖਿਤਾਬ ਦਿੱਤਾ ਗਿਆ, ਜਾਂ ਕਈ ਇਤਿਹਾਸਕਾਰਾਂ ਨੇ ਭਾਈ ਗੁਰਬਖਸ਼ ਸਿੰਘ ਨਾਮ ਵੀ ਕਿਹਾ, ਪਰ ਜ਼ਿਆਦਾ ਨਾਮ ਜਿਹੜਾ ਉਹ ਬਾਬਾ ਬੰਦਾ ਸਿੰਘ ਬਹਾਦਰ ਹੀ ਪ੍ਰਚਲਿਤ ਹੋਇਆ। ਬਹਾਦਰ ਦਾ ਖਿਤਾਬ ਦਿੱਤਾ। ਸਤਿਗੁਰੂ ਜੀ ਨੇ 5 ਤੀਰ ਦਿੱਤੇ, 5 ਪਿਆਰੇ ਦਿੱਤੇ, ਨਿਸ਼ਾਨ ਦਿੱਤਾ ਤੇ ਪੰਜਾਬ ਦੀ ਧਰਤੀ ਦੇ ਵੱਲ ਤੋਰਿਆ। ਹੁਣ ਬਾਬਾ ਬੰਦਾ ਸਿੰਘ ਬਹਾਦਰ ਜਦੋਂ ਆਉਂਦੇ ਨੇ ਦਿੱਲੀ ਤੋਂ, ਅਗਲੇ ਇਲਾਕਿਆਂ ਦੇ ਅੰਦਰ ਵੱਖ-ਵੱਖ ਇਲਾਕਿਆਂ ਵਿੱਚ ਚਿੱਠੀਆਂ ਭੇਜਦੇ ਨੇ। ਸਿੱਖਾਂ ਨੂੰ ਪਤਾ ਲੱਗਿਆ, ਬਹੁਤ ਸਾਰੇ ਸਿੱਖ ਜਿਹੜੇ ਬੜੇ ਰੋਹ ਦੇ ਅੰਦਰ, ਕਿਉਂਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਤੇ ਸਿੱਖਾਂ ਦੇ ਅੰਦਰ ਉਸ ਸਮੇਂ ਦੀ ਹਕੂਮਤ ਦੇ ਪ੍ਰਤੀ ਬੜੀ ਨਫ਼ਰਤ ਭਰ ਗਈ। ਸਿੱਖ ਐਸੇ ਸਮੇਂ ਨੂੰ ਉਡੀਕ ਰਹੇ ਸਨ। ਪਤਾ ਲੱਗਿਆ ਵੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਥਾਪੜਾ ਦੇ ਕੇ ਭੇਜਿਆ ਬਾਬਾ ਬੰਦਾ ਸਿੰਘ ਬਹਾਦਰ ਨੂੰ। ਫਿਰ ਉਹਨਾਂ ਨੇ ਕਈ ਇਲਾਕਿਆਂ ਨੂੰ ਜਿੱਤਿਆ। ਬਹੁਤ ਸਾਰੇ ਸਿੱਖ ਨਾਲ ਆ ਕੇ ਮਿਲਦੇ ਨੇ। ਉਹਨਾਂ ਨੇ ਆਪਣੇ ਇਸ ਇਲਾਕੇ ਦੇ ਅੰਦਰ ਕੈਥਲ, ਸਮਾਣਾ, ਸੰਢੌਰਾ, ਹੋਰ ਵੀ ਘੜਾਮ ਆਦਿ ਬੜੇ ਨਗਰਾਂ ਨੂੰ ਜਿੱਤ ਪ੍ਰਾਪਤ ਕੀਤੀ। ਤੇ ਜਿਹੜਾ ਮੁੱਖ ਨਿਸ਼ਾਨਾ ਸੀ ਉਹ ਸੀ ਸਰਹੰਦ, ਜਿੱਥੋਂ ਦਾ ਸੂਬੇਦਾਰ ਵਜ਼ੀਰ ਖਾਨ, ਜਿਹਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਸੀ, ਇੰਨਾ ਜ਼ੁਲਮ ਕਰਨ ਵਾਲਾ ਮੁੱਖ ਨਿਸ਼ਾਨਾ ਸਰਹੰਦ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਹੁਤ ਸਾਰੀਆਂ ਫੌਜਾਂ ਨੂੰ ਇਕੱਠਿਆਂ ਕਰਿਆ। ਸਿੱਖ ਫੌਜਾਂ ਇਕੱਠੀਆਂ ਹੁੰਦੀਆਂ ਨੇ ਮਾਝੇ ਦੇ ਇਲਾਕੇ ਵਿੱਚੋਂ, ਮਾਲਵੇ ਦੇ ਵਿੱਚੋਂ। ਇੱਕ ਵੱਡੀ ਫੌਜ ਸਿੱਖਾਂ ਦੀ ਤਿਆਰ ਹੋਈ। ਦੂਜੇ ਪਾਸੇ ਵਜ਼ੀਰ ਖਾਂ ਵੀ ਸਾਰੀਆਂ ਤਿਆਰੀਆਂ ਕਰਨ ਲੱਗਿਆ ਤੇ ਚੱਪੜ ਚਿੜੀ ਦੇ ਸਥਾਨ ਤੇ ਫਿਰ ਇਹ ਜੰਗ ਹੋਇਆ। ਵੇਖੋ, ਇੱਕ ਪਾਸੇ ਵਜ਼ੀਰ ਖਾਨ ਦੇ ਕੋਲ ਤੋਪਾਂ ਨੇ, ਹੋਰ ਵੀ ਕਈ ਤਰ੍ਹਾਂ ਦੇ ਹਥਿਆਰ ਨੇ, ਹਾਥੀ ਨੇ, ਚੰਗੇ ਤੋਂ ਚੰਗਾ ਘੋੜਾ ਹੈ, ਪਰ ਦੂਜੇ ਪਾਸੇ ਸਿੱਖਾਂ ਦੇ ਅੰਦਰ ਭਾਵਨਾ ਹੈ। ਬੇਸ਼ੱਕ ਕੋਈ ਤੋਪਾਂ ਨਹੀਂ, ਕੋਈ ਬਹੁਤ ਵੱਡੇ ਹਥਿਆਰ ਨਹੀਂ, ਕੋਈ ਬਹੁਤ ਜ਼ਿਆਦਾ ਹਾਥੀ ਨਹੀਂ, ਪਰ ਉਹਨਾਂ ਦੇ ਅੰਦਰ ਭਾਵਨਾ ਹੀ ਇੰਨੀ ਹੈ ਕਿ ਹਰ ਕੋਈ ਚਾਹੁੰਦਾ ਵੀ ਇਸ ਜੰਗ ਦੇ ਵਿੱਚ ਜਾ ਕੇ ਹਿੱਸਾ ਲਵਾਂ ਬਹਾਦਰੀ ਦੇ ਨਾਲ। ਤੇ ਜਦੋਂ ਇਹ ਜੰਗ ਸ਼ੁਰੂ ਹੋਈ, ਇਤਿਹਾਸਕਾਰ ਕਹਿੰਦੇ ਵੀ ਇੱਕ ਐਸਾ ਸਮਾਂ ਆਇਆ ਜਦੋਂ ਇਹ ਮੁਗਲ ਫੌਜਾਂ ਇੱਕ ਸਮੇਂ ਭਾਰੀ ਪਈਆਂ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਭਾਈ ਬਾਜ ਸਿੰਘ ਜੀ ਜਾਂਦੇ ਨੇ। ਜਦੋਂ ਜਾ ਕੇ ਉਹਨਾਂ ਨੇ ਗੱਲਬਾਤ ਕੀਤੀ, ਬਾਬਾ ਬੰਦਾ ਸਿੰਘ ਬਹਾਦਰ ਜੰਗ ਦੇ ਮੈਦਾਨ ਦੇ ਵਿੱਚ ਉਤਰਦੇ ਨੇ, ਮੂਹਰਲੀ ਕਤਾਰ ਦੇ ਵਿੱਚ ਆਉਂਦੇ ਨੇ, ਸਿੱਖਾਂ ਦੇ ਹੌਸਲੇ ਵੱਧ ਗਏ ਤੇ ਐਸਾ ਹਮਲਾ ਕੀਤਾ, ਮੁਗਲ ਫੌਜਾਂ ਦੇ ਪੈਰ ਉਖੜ ਗਏ। ਫਿਰ ਭਾਈ ਬਾਜ ਸਿੰਘ ਜੀ ਨੇ ਵਾਰ ਕੀਤਾ ਵਜ਼ੀਰ ਖਾਨ ਦੇ ਘੋੜੇ ਦੇ ਉੱਤੇ ਤੇ ਭਾਈ ਫਤਿਹ ਸਿੰਘ ਜੀ, ਜਿਵੇਂ ਇਤਿਹਾਸਕਾਰ ਕਹਿੰਦੇ ਨੇ ਕਿ ਉਹਨਾਂ ਨੇ ਤਲਵਾਰ ਦਾ, ਕਿਰਪਾਨ ਦਾ ਐਸਾ ਵਾਰ ਕੀਤਾ, ਮੋਢੇ ਤੋਂ ਲੈ ਕੇ ਕਮਰ ਤੱਕ ਵਜ਼ੀਰ ਖਾਨ ਨੂੰ ਚੀਰ ਕੇ ਦੋ ਫਾੜ ਕਰਕੇ ਧਰਤੀ ਤੇ ਸੁੱਟ ਦਿੱਤਾ। ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ, ਉਹਨਾਂ ਦੇ ਨਾਲ ਜਿਹੜੀਆਂ ਫੌਜਾਂ ਨੇ, ਭਾਈ ਬਾਜ ਸਿੰਘ, ਭਾਈ ਫਤਿਹ ਸਿੰਘ ਜੀ ਤੇ ਹੋਰ ਜਿਹੜੇ ਜਰਨੈਲ ਸਨ, ਵਜ਼ੀਰ ਖਾਨ ਨੂੰ ਘੋੜੇ ਦੇ ਪਿੱਛੇ ਰੱਸੇ ਦੇ ਨਾਲ ਬੰਨ੍ਹਿਆ ਤੇ ਧਰਤੀ ਤੇ ਘੜੀਸਦਿਆਂ ਸਰਹੰਦ ਦੇ ਅੰਦਰ ਫੇਰਿਆ ਗਿਆ। ਜਿਹੜੇ ਵੱਡੇ ਵੱਡੇ ਅਹਿਲਕਾਰ ਸਨ, ਜਿਨ੍ਹਾਂ ਦੇ ਵਿੱਚ ਸੁੱਚਾ ਨੰਦ ਵੀ ਸੀ, ਫਿਰ ਉਹਨਾਂ ਨੂੰ ਵੀ ਕਈ ਤਰ੍ਹਾਂ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ। ਜਿਹੜੇ ਆਮ ਲੋਕ ਸਨ ਉਹਨਾਂ ਨੂੰ ਕੁਝ ਨਹੀਂ ਕਿਹਾ, ਪਰ ਜਿਹੜੇ ਇਸ ਤਰ੍ਹਾਂ ਦੇ ਲੋਕ ਸਨ, ਜਿਹੜੇ ਹਕੂਮਤ ਦੇ ਲੋਕ ਸਨ, ਫਿਰ ਸਾਰੀ ਸਰਹੰਦ ਨੂੰ ਮਿੱਟੀ ਦੇ ਵਿੱਚ ਮਿਲਾਇਆ, ਢਾਇਆ ਗਿਆ। ਫਿਰ ਉੱਥੋਂ ਦੇ ਜਿਹੜੇ ਸੂਬੇਦਾਰ ਨੇ, ਉਹ ਭਾਈ ਬਾਜ ਸਿੰਘ ਜੀ ਨੂੰ ਉੱਥੋਂ ਦਾ ਸੂਬੇਦਾਰ ਨਿਯੁਕਤ ਕੀਤਾ ਗਿਆ ਤੇ ਅੱਜ ਦੇ ਦਿਨ 1710 ਈਸਵੀ ਨੂੰ ਸਰਹੰਦ ਨੂੰ ਫਤਿਹ ਕੀਤਾ ਗਿਆ। ਅੱਜ ਉਹ ਦਿਹਾੜਾ ਹੈ, ਦਿਨ ਹੈ, ਕਿਉਂਕਿ ਜਿਹੜੇ ਐਸੇ ਇਤਿਹਾਸਕ ਦਿਹਾੜੇ ਨੇ, ਵੇਖੋ ਕਿਵੇਂ ਬਾਬਾ ਬੰਦਾ ਸਿੰਘ ਬਹਾਦਰ ਕਦੇ ਹਿਰਨ ਦੇ ਬੱਚਿਆਂ ਨੂੰ ਵੇਖ ਕੇ ਡੋਲ ਜਾਂਦੇ ਨੇ, ਪਰ ਜਦੋਂ ਸਤਿਗੁਰੂ ਜੀ ਨੇ ਥਾਪੜਾ ਦਿੱਤਾ, ਖੰਡੇ ਬਾਟੇ ਕੀ ਪੌਲ ਛਕੀ, ਗੁਰੂ ਦੀ ਕਿਰਪਾ ਦੇ ਪਾਤਰ ਬਣੇ। ਤੇ ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਦੇ ਪਾਵਨ ਸ਼ਬਦ ਵਿੱਚ ਸਮਝਾਉਂਦੇ ਨੇ, ਅਮਰ ਜੁਗ ਜੁਗ ਜੀਓ। ਉਹ ਅਮਰ ਨੇ, ਬੇਸ਼ੱਕ ਸਰੀਰਕ ਤੌਰ ਤੇ ਸ਼ਹਾਦਤ ਦਾ ਜਾਮ ਪੀਤਾ, ਪਰ ਰਹਿੰਦੀ ਦੁਨੀਆ ਤੱਕ ਉਹ ਕਦੇ ਆਤਮਿਕ ਮੌਤੇ ਨਹੀਂ ਮਰਦੇ, ਉਹ ਜੁਗ ਜੁਗ ਜੀਂਦੇ ਨੇ ਹਰ ਸਮੇਂ। ਐਸੇ ਜਿਹੜੇ ਸੂਰਬੀਰ ਨੇ, ਕਿਉਂਕਿ ਸਿੱਖ ਕੌਮ ਦੇ ਪਹਿਲੇ ਬਾਦਸ਼ਾਹ ਨੇ, ਵੱਡੀ, ਬਹੁਤ ਵੱਡੀ ਹਕੂਮਤ ਉਹਦੇ ਪੈਰਾਂ ਨੂੰ ਉਖੇੜ ਦਿੱਤਾ, ਹਿਲਾ ਕੇ ਰੱਖ ਦਿੱਤਾ। ਜਿਹੜਾ ਇੰਨੇ ਸਾਲਾਂ ਦਾ ਜੂਲਾ ਪਿਆ ਸੀ ਭਾਰਤ ਦੀ ਧਰਤੀ ਤੇ, ਉਹਦੇ ਪੈਰਾਂ ਨੂੰ ਹਿਲਾ ਦਿੱਤਾ, ਉਹਨੂੰ ਮੁੱਢ ਤੋਂ ਪੁੱਟਣਾ ਸ਼ੁਰੂ ਕਰ ਦਿੱਤਾ। ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿੱਤਾਂ ਪ੍ਰਾਪਤ ਕੀਤੀਆਂ, ਫਿਰ ਉਹਨਾਂ ਨੇ ਸਿੱਖ ਰਾਜ ਸਥਾਪਿਤ ਕੀਤਾ। ਪਹਿਲੀ ਜਿਹੜੀ ਰਾਜਧਾਨੀ ਹੈ ਉਹ ਕਿਲ੍ਹਾ ਲੋਹਗੜ੍ਹ, ਇਹਦਾ ਨਾਮ ਸੀ ਮੁਖਲਿਸਗੜ੍ਹ। ਇਹ ਰਾਜਧਾਨੀ ਬਣਾਈ ਕਿਲ੍ਹਾ ਲੋਹਗੜ੍ਹ। ਫਿਰ ਸਿੱਕਾ ਜਾਰੀ ਕੀਤਾ, ਮੋਹਰ ਜਾਰੀ ਕੀਤੀ, ਕਿਉਂਕਿ ਕਿਸੇ ਵੀ ਰਾਜ ਵਾਸਤੇ ਇਹਨਾਂ ਚੀਜ਼ਾਂ ਦਾ ਹੋਣਾ ਜ਼ਰੂਰੀ ਹੈ। ਜਦੋਂ ਕਿਸੇ ਦਾ ਰਾਜ ਭਾਗ ਹੁੰਦਾ, ਉਹ ਆਪਣੇ ਨਾਮ ਦਾ ਸਿੱਕਾ ਜਾਰੀ ਕਰਦਾ, ਮੋਹਰ ਜਾਰੀ ਕਰਦਾ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੇ ਨਾਮ ਦੀ ਮੋਹਰ ਜਾਰੀ ਨਹੀਂ ਕੀਤੀ। ਉਹਨਾਂ ਨੇ ਧੰਨ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਮ ਤੇ ਸਿੱਕਾ ਜਾਰੀ ਕੀਤਾ, ਮੋਹਰ ਜਾਰੀ ਕੀਤੀ, ਰਾਜਧਾਨੀ ਬਣਾਈ। ਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ, ਜਿਹੜੇ ਅਸੀਂ ਅੱਜ ਜ਼ਮੀਨਾਂ ਦੇ ਮਾਲਕ ਬਣੇ ਆ, ਇਹ ਜਿਹੜੀ ਦੇਣ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਹੈ।
ਇਸ ਤੋਂ ਪਹਿਲਾਂ ਸਾਰਾ ਸਰਕਾਰ ਦੇ ਕੋਲ, ਜਗੀਰਦਾਰਾਂ ਦੇ ਕੋਲ ਸਾਰੇ ਅਧਿਕਾਰ ਹੁੰਦੇ ਸਨ ਤੇ ਸਾਡੇ ਜਿਹੜੇ ਬਜ਼ੁਰਗ ਸਨ ਜਾਂ ਖੇਤੀ ਕਰਨ ਵਾਲੇ ਸਨ, ਕਿਸਾਨ ਸਨ, ਉਹ ਮੁਜ਼ਾਰੇ ਹੁੰਦੇ ਸਨ। ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਾਨੂੰ ਜ਼ਮੀਨਾਂ ਦੇ ਹੱਕ ਦਿੱਤੇ। ਐਸੇ ਜਿਹੜੇ ਸੂਰਬੀਰ ਯੋਧੇ ਨੇ, ਸਤਿਗੁਰੂ ਜੀ ਕਹਿੰਦੇ ਅਮਰ ਜੁਗ ਜੁਗ ਜੀਓ, ਉਹ ਸਦਾ ਹੀ ਅਮਰ ਨੇ ਤੇ ਜੁਗ ਜੁਗ ਜੀਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਪਾਵਨ ਸ਼ਬਦ ਦੇ ਅੰਦਰ। ਨਾਮ ਇਕ ਰਸ ਰੰਗ ਨਾਮਾ, ਨਾਮ ਲਾਗੀ ਲਿਓ। ਨਾਮ ਇੱਕ ਰਸ, ਇੱਕ ਰਸ, ਕਹਿੰਦੇ ਨਾਮ ਦੇ ਰਸ ਨਾਲ ਜੁੜ, ਰੰਗ ਨਾਮਾ ਤੇ ਜੀਵਨ ਦੇ ਉੱਤੇ ਨਾਮ ਦਾ ਰੰਗ ਲੱਗ ਜਾਵੇ। ਨਾਮ ਲਾਗੀ ਲਿਓ, ਨਾਮ ਦੇ ਨਾਲ ਲਿਵ ਲੱਗ ਗਈ, ਨਾਮ ਦਾ ਰਸ ਆਉਣ ਲੱਗ ਪਿਆ। ਜਿਵੇਂ ਸੰਬੋਧਨ ਕਰਦੇ ਨੇ ਸਤਿਗੁਰੂ ਜੀ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕੀਤੈ, ਜਿਚਰ ਹਰ ਰਸ ਪੱਲੇ ਨਾ ਪਾਏ, ਹਰ ਰਸ ਪੱਲੇ ਪਾਏ ਪੀਐ ਹਰ ਰਸ, ਬੌੜ ਨਾ ਤ੍ਰਿਸ਼ਨਾ ਲਾਗੇ ਆਏ। ਕਹਿੰਦੇ ਜਦੋਂ ਤੱਕ ਨਾਮ ਰਸ ਨੂੰ ਨਹੀਂ ਚੱਖਦੀ, ਤੇਰੀ ਪਿਆਸ ਨਹੀਂ ਬੁਝ ਸਕਦੀ। ਤੇ ਸਤਿਗੁਰੂ ਜੀ ਕਹਿੰਦੇ ਨਾਮ ਇੱਕ ਰਸ ਰੰਗ ਨਾਮਾ, ਨਾਮ ਲਾਗੀ ਲਿਓ, ਮੀਤ ਸਾਜਣ ਸਖਾ ਬੰਧਪ, ਹਰ ਏਕ ਨਾਨਕ ਕੀਓ। ਮੀਤ ਦੇ ਅਰਥ ਨੇ ਮਿੱਤਰ, ਸਾਜਣ, ਮਿੱਤਰ, ਸੱਜਣ, ਸਖਾ, ਰਿਸ਼ਤੇਦਾਰ, ਦੋਸਤ, ਮਿੱਤਰ, ਭੈਣ ਭਰਾ, ਹਰ ਏਕ ਨਾਨਕ ਕੀਓ। ਕਹਿੰਦੇ ਜਿਹੜਾ ਨਾਮ ਦੇ ਨਾਲ ਜੁੜ ਜਾਂਦਾ, ਉਹਦੇ ਵਾਸਤੇ ਨਾਮ ਹੀ ਸਭ ਤੋਂ ਵੱਡਾ ਹੈ। ਉਹ ਨਾਮ ਦਾ ਰਸ ਮਾਣਦਾ, ਉਹ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦਾ। ਤੇ ਜੁੜਿਆ ਤਾਂ ਜਾ ਸਕਦਾ ਜੇ ਗੁਰੂ ਨਾਲ ਜੁੜਾਂਗੇ। ਗੁਰੂ ਨੇ ਨਾਮ ਦੀ ਦਾਤ ਦੇਣੀ ਹੈ। ਜਦੋਂ ਪਰਮਾਤਮਾ ਦੇ ਨਾਮ ਨਾਲ ਜੁੜ ਗਏ, ਉਹਦੇ ਗੁਣਾਂ ਨੂੰ ਗਾਵਾਂਗੇ, ਫਿਰ ਜੀਵਨ ਦੇ ਵਿੱਚੋਂ ਕਲਾ ਕਲੇਸ਼ ਖਤਮ ਹੋ ਜਾਣਗੇ, ਫਿਰ ਅਮਰ ਜੁਗ ਜੁਗ ਜੀਓ, ਸਾਡਾ ਜੀਵਨ ਵੀ ਐਸਾ ਬਣ ਜਾਵੇਗਾ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਇਹ ਜੋ ਗੁਰੂ ਦਾ ਸ਼ਬਦ ਹੈ, ਗੁਰੂ ਦੀ ਬਾਣੀ ਹੈ, ਸਾਡੇ ਹਿਰਦੇ ਵਿੱਚ ਵਸ ਜਾਏ। ਬਾਣੀ ਦਾ ਇੱਕ ਇੱਕ ਸ਼ਬਦ, ਇੱਕ ਇੱਕ ਅੱਖਰ ਜਦੋਂ ਅਸੀਂ ਗੌਰ ਨਾਲ ਪੜ੍ਹਾਂਗੇ, ਵਿਚਾਰਾਂਗੇ, ਸਤਿਗੁਰੂ ਜੀ ਕਿਰਪਾ ਕਰਦੇ ਨੇ, ਰਹਿਮਤਾਂ ਕਰਦੇ ਨੇ। ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਪਰਮਾਤਮਾ ਦੀ ਰਹਿਮਤ ਬਖਸ਼ਿਸ਼ ਹੋਵੇ ਤੇ ਇਹ ਬਾਣੀ ਸਾਡੇ ਹਿਰਦੇ ਵਿੱਚ ਵੀ ਵਸ ਜਾਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।